ਆਪ ਸਭ ਨੂੰ ਪਤਾ ਹੀ ਹੈ ਜੀ ਪ੍ਰਤਾਪ ਕੜਿਆਨੇ ਦੇ ਸੱਟ ਲੱਗੀ ਤੇ ਦੀਪਤ ਵਰਜੀ ਵਾਲਾ ਦੱਸ ਕੇ ਗਿਆ ਵੀ ਉਹ ਹਲੇ ਤੱਕ ਖਿਡਾਰੀ ਬੋਲਿਆ ਨਹੀਂਗਾ ਜਦੋਂ ਇਸ ਗੱਲ ਦਾ ਕਮੇਟੀ ਨੂੰ ਪਤਾ ਲੱਗਿਆ ਸਾਰੇ ਖਿਡਾਰੀਆਂ ਨੇ ਸਾਰੀ ਸੰਗਤ ਨੇ ਦੁੱਖ ਮਨਾਇਆ ਵੀ ਇਦਾਂ ਹੋਣਾ ਨਹੀਂ ਸੀ ਚਾਹੀਦਾ ਪਹਿਲਾਂ ਤੇ ਅਰਦਾਸ ਜਿਹੜੇ ਸੁਣ ਰਹੇ ਆ ਉਹ ਜ਼ਰੂਰ ਕਰਿਓ ਵਾਹਿਗੁਰੂ ਮਿਹਰ ਕਰੇ ਸਵਾਰਨ ਤੇ ਜਲਦੀ ਠੀਕ ਹੋ ਜਾਵੇ ਬੂਟਾ ਛਾਪਾਂ ਬਾਈ ਸਾਡੀ ਖੇਡ ਕਬੱਡੀ ਦਾ ਜਿਹੜਾ ਲੰਮੇ ਸਮੇਂ ਤੋਂ ਬੇਲਾ ਕਰਵਾ ਰਿਹਾ ਜਦੋਂ ਬਾਈ ਨੂੰ ਪਤਾ ਲੱਗਿਆ ਤੇ ਬਾਈ ਨੇ ਸਾਰੇ ਐਨ ਆਰ ਆਈ ਪ੍ਰਮੋਟਰ ਆਇਆ ਵੀਰ ਗੱਲ ਆਹ ਹੋ ਗਈ ਸਵਰਨਾ ਬਾਈ ਖੜਾ ਇਧਰ ਸਾਡੇ ਇੰਗਲੈਂਡ ਵਾਲੇ ਕੈਨੇਡਾ ਵਾਲੇ ਰਿਚੀ ਗੱਲ ਉੱਥੇ ਖੜੇ ਨੇ ਸਾਰੇ ਸਰਕਾਰਜ ਫਿਰ ਅੱਠ ਟੀਮਾਂ ਜਿਹੜੀਆਂ ਰਹਿ ਗਈਆਂ ਆਹ ਖੜੇ ਆਕਰ ਬੂਟੇ ਬਾਈ ਆਪਾਂ ਨਾਂ ਜ਼ਰੂਰ ਭੁੱਲ ਗਏ ਯਾਰ ਟੀਮੋ ਭੁੱਲ ਗਏ ਯਾਰ ਟੀਮਾਂ ਦੇ ਕੋਲੋਟੀ ਹਮੀਦੀ ਆਨੰਦਪੁਰ ਬਨੂੜ ਮਲ ਇੱਕ ਰੋਟੀ ਦੀਆਂ ਦੋ ਸੀ ਭੈਣੀ ਸਾਹਿਬ ਦੇ ਤਿਉਹਾਰਾ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਆ ਪਲੇਅਰਾਂ ਨੇ ਹੱਥ ਜੋੜਦੇ ਕਹਿੰਦੇ ਜੀ ਜਿਵੇਂ ਤੁਸੀਂ ਫੈਸਲਾ ਕਰ ਦੋਗੇ ਸੀ ਉਸ ਪਰਿਵਾਰ ਦੇ ਨਾਲ ਉਸ ਖਿਡਾਰੀ ਦੇ ਨਾਲ ਬਹੁਤਾਂ ਸ਼ਾਪਾ ਜੀ ਤੁਹਾਡੇ ਨਾਲ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਅੱਠੇ ਟੀਮਾਂ ਕਹਿੰਦੀਆਂ ਸਹਿਮਤਾਂ ਫੈਸਲਾ ਇਹ ਲਿਆ ਗਿਆ ਵੀ 1.5 ਲੱਖ ਸੀ ਵੀਰੇ ਵੈਸਟਾ ਨੂੰ 75,000 ਸਵਰਨਾ ਬਾਈ ਦੇ ਧਾਮੀ ਬਾਈ ਦੀ ਤਰਫੋਂ 1.5 ਲੱਖ ਹੀ ਬਣ ਗਿਆ ਪਲੱਸ ਕਰਕੇ 75,000 ਤੇ 2.5 ਲੱਖ ਜਿਹੜਾ ਪ੍ਰਾਈਜ਼ ਆ 1.5 ਲੱਖ ਤੇ 1 ਲੱਖ ਤੇ ਬਿੱਲਾ ਜੂਕੇ ਵੱਲੋਂ ਸੀਗਾ ਉਹ ਢਾਈ ਬਣ ਗਿਆ 1.5 ਲੱਖ ਤੇ ਲੱਖ ਢਾਈ ਤੇ 1.5 ਲੱਖ ਦਾ ਨਾਮ ਚਾਰ ਤੇ ਜਿਹੜਾ 1.5 ਲੱਖ ਵੈਸਟ ਆਣਾ ਸੀਗਾ ਬਾਈ ਉਹਨਾਂ ਦਾ ਇਹ ਕਹਿੰਦੇ ਕਿ ਆਪਾਂ 8 ਟੀਮਾਂ ਦੇ ਵਿੱਚ 1.5 ਲੱਖ ਵੰਡਦੀ ਐ ਸਾਰੇ ਕਹਿੰਦੇ ਸਾਨੂੰ ਬਈ ਸਰਕਾਰ ਆ ਤੇ ਢਾਈ ਲੱਖ ਆਪਾਂ ਪ੍ਰਤਾਪ ਕੜਿਆਣੇ ਰੋਣ ਲੱਖ ਰੁਪਈਆ ਤੇ 1.5 ਲੱਖ ਪ੍ਰਾਈਸ ਸੀ ਢਾਈ ਉਹ ਪ੍ਰਤਾਪ ਕੜਿਆਣੇ ਦੇ ਪਰਿਵਾਰ ਤੱਕ ਕੱਲਿਆਂ ਕੱਲ ਨੂੰ ਪਹੁੰਚ ਚੱਲਿਆਂ ਪਰਸੋਂ ਪਹੁੰਚ ਜਾਣਾਗਾ ਹਾਂ 2 ਦਿਨਾਂ ਦੇ ਵਿੱਚ ਵਿੱਚ ਤੇ ਜਿਹੜਾ 75 ਪੈਸੇ 3202 ਰਸਵਰਨੇ ਧਾਮੀ ਉਹਨਾਂ ਦੀ ਤਰਫੋਂ ਸੀਗਾ ਉਹ ਆਪਾਂ 8 ਟੀਮਾਂ ਦੇ ਵਿੱਚ ਵੰਡ ਦੇਣਾਗਾ ਤੇ ਜਿਹੜੇ ਵੀ ਵੀਰ ਦੇਖ ਰਹੇ ਆ ਅਰਦਾਸ ਜ਼ਰੂਰ ਕਰਿਓ ਉਹ ਖਿਡਾਰੀ ਜਲਦੀ ਤੰਦਰੁਸਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ